Waheguru ji ਕੀ ਫਤਿਹ। ਵਾਹਿਗੁਰੂ ਦੇ ਪਿਆਰਿਓ, ਅੱਜ ਤੁਹਾਨੂੰ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਬਾਜਾਂ ਵਾਲੇ, ਕਲਗੀ ਵਾਲੇ, ਉਹਨਾਂ ਦਾ ਥੋੜ੍ਹੀ katha ਬਿਆਨ ਕੀਤੀ ਜਾਏਗੀ, ਉਹਨਾਂ ਦਾ ਇਤਿਹਾਸ ਸਰਵਣ ਕੀਤਾ ਜਾਏਗਾ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਪੂਰਬਲੇ ਜਨਮ ਦੀ katha ਕਿ ਦਸਮ ਗ੍ਰੰਥ ਵਿੱਚ ਇੱਕ ਕਾਢ ਬਚਿੱਤਰ ਨਾਟਕ ਹੈ। ਸਤਿਗੁਰੂ ਜੀ ਦੀ ਕਲਮ ਨਾਲ ਲਿਖੀ ਹੋਈ ਆਪਣੀ ਜਨਮ katha ਹੈ। ਪੂਰਬਲੇ ਜਨਮ ਬਾਰੇ ਇੰਝ ਫਰਮਾਨ ਕਰਦੇ ਹਨ ਕਿ ਪੂਰਬਲੇ ਜਨਮ ਦੀ katha: ਅਬ ਮੈਂ ਆਪਣੀ katha ਬਖਾਨੂ, ਤਪ ਸਪਤ ਜੈ ਦਿਦ ਮੋਇ ਆਨੋ। ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ। ਸਪਤ ਸ੍ਰਿੰਗ ਤੈ ਨਾਮ ਕਹਾਵਾਂ, ਪੰਡ ਰਾਜ ਜੈ ਜੋਗ ਕਮਾਵਾਂ। ਤਬ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲਕਾ ਅਰਾਧੀ। ਜਦੋਂ ਮੈਂ ਆਪਣੀ ਤਪੱਸਿਆ ਵਿੱਚ ਲੀਨ ਸੀ, ਗੁਰੂ ਗੋਬਿੰਦ ਸਿੰਘ ਜੀ ਆਪਣੀ ਵਿਖਿਆਨ ਕਰ ਰਹੇ ਹਨ ਬਚਨਾਂ ਤੋਂ ਕਿ ਮੈਂ ਅਕਾਲ ਉਸ ਪੁਰਖ ਪ੍ਰਭੂ ਉਸ ਮਾਲਕ ਦੀ ਤਪੱਸਿਆ ਵਿੱਚ ਲੀਨ ਸੀ ਕਿ ਮੈਨੂੰ ਅਕਾਲ ਪੁਰਖ ਦਾ ਸੱਦਾ ਆਇਆ, ਉਹਨਾਂ ਨੇ ਮੰਗਵਾਇਆ। ਬਰਫ਼ ਦਾ ਘਰ ਹਿਮਾਲਿਆ ਪਰਬਤ ਤੋਂ ਉਸਦਾ ਇੱਕ ਹਿੱਸਾ ਸੰਪਤ ਮ੍ਰਿਗ, ਮ੍ਰਿਗ ਸੱਤਾਂ ਚੋਟੀਆਂ ਵਾਲੇ ਛੋਟੇ ਪਹਾੜ ਦੀ ਬਰਫਾਨੀ ਵਾਦੀ ਵਾਲਾ ਅਖਵਾਉਂਦਾ ਹੈ। ਭਾਰਤ ਦੇ ਮਸ਼ਹੂਰ ਤੀਰਥ ਬਦਰੀਨਾਥ ਅਤੇ ਗੰਗੋਤਰੀ ਦੇ ਨੇੜੇ ਹੈ। ਉਹਦੀ ਉਚਾਈ 38,000 ਫੁੱਟ ਹੈ, ਉੱਚੀ ਹੈ। ਹੇਮਕੁੰਟ, ਜਿਹਨੂੰ ਹੇਮਕੁੰਟ ਦੇ ਨਾਂ ਨਾਲ ਸੱਦਿਆ ਜਾਂਦਾ ਹੈ, ਕੋਹਾਂ ਤੱਕ ਚਿੱਟੀ ਦੁੱਧ ਬਰਫ਼ ਦਿਖਾਈ ਦਿੰਦੀ ਹੈ। ਸਿਰਫ ਅਗਸਤ ਤੇ ਸਤੰਬਰ ਵਿੱਚ ਘਟਦੀ ਹੈ। ਇਸ ਘੋਰ ਤਪੱਸਿਆ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਘੋਰ ਤਪੱਸਿਆ ਕੀਤੀ ਔਰ ਮਹਾਕਾਲੀ ਬ੍ਰਹਮਾ ਦੀ ਸ਼ਕਤੀ ਦੀ ਪੂਜਾ ਕੀਤੀ। ਐਸੇ ਇੱਥੇ ਦਵੈਤ, ਇਸ ਦੀ ਅਰਾਧਨਾ ਨਾਲ ਜਿਹੜਾ ਦਵੈਖ ਦਾ ਭਾਵ ਸੀ, ਦਵੈਖ ਦਾ ਅੰਤ ਹੋ ਗਿਆ ਤੇ ਦੋ ਤੋਂ ਇੱਕ ਰੂਪ ਪੁਰਖ ਪਰਮਾਤਮਾ ਇੱਕ ਹੋ ਗਏ, ਕੋਈ ਭੇਦ ਹੀ ਨਾ ਰਿਹਾ। ਦੂਸਰੇ ਪਾਸੇ ਗੁਰੂ ਤੇਗ ਬਹਾਦਰ ਜੀ ਦੀ ਤਪੱਸਿਆ, ਇੰਨੀ ਤਪੱਸਿਆ ਸੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ, ਭੋਰੇ ਵਿੱਚ 38 ਸਾਲ ਲਗਾਤਾਰ ਤਪੱਸਿਆ ਕਰਦੇ ਰਹੇ, ਕਦੀ ਖਾ ਲੈਣਾ, ਕਦੀ ਨਾ ਖਾ ਲੈਣਾ, ਇੰਨੀ ਘੋਰ ਤਪੱਸਿਆ ਉਹਨਾਂ ਨੇ ਕੀਤੀ। ਔਰ ਮਾਤਾ ਗੁਜਰੀ ਜੀ ਦੀ ਕੁੱਖ ਤੋਂ ਪਰਮਾਤਮਾ ਨੇ ਇਹਨਾਂ ਨੂੰ ਭਗਤੀ ਕਰਦਿਆਂ ਦੇ ਕਈ ਯੋਗ ਇਹਨਾਂ ਨੇ ਕਮਾਏ, ਕਈ ਯੋਗ ਸਾਧਨ ਕਮਾਏ, ਇੰਨੀ ਭਗਤੀ, ਅਣਥੱਕ ਭਗਤੀ ਕੀਤੀ। ਉਹਨਾਂ ਦੇ ਘਰ ਪੁੱਤਰ ਨਹੀਂ, ਪਰਮਾਤਮਾ ਬੜਾ ਪ੍ਰਸੰਨ ਹੋਇਆ, ਬਹੁਤ ਜ਼ਿਆਦਾ ਪ੍ਰਸੰਨ ਹੋਇਆ। ਤਿਨ ਜੋ ਕਰੀ ਅਲਖ ਕੀ ਸੇਵਾ, ਤਾਤੇ ਭਏ ਪ੍ਰਸੰਨ ਗੁਰਦੇਵਾ। ਤਿਨ ਪ੍ਰਭ ਜਬ ਆਇਸ ਮੋਹਿ ਦੀਆ, ਤ ਬ੍ਰਹਮ ਜਨਮ ਕਲ ਮੈਂ ਲੀਆ। ਚਿਤ ਨ ਭਇਓ ਮਮ ਆਵਨ ਕੈ, ਚੁਭੀ ਰਹੀ ਸੁਰਤ ਚਰਨਨ ਮੈਂ। ਮਾਤ ਲੋਕ ਵਿੱਚ ਮੇਰੀ ਪੂਜਾ ਕਰਨੀ ਕੋਈ ਦੂਜਾ ਨਹੀਂ, ਆਪ ਕਰਨੀ ਹੈ। ਗੁਰੂ ਨਾਨਕ ਦੇਵ ਜੀ ਨੂੰ ਉਸ ਵਾਹਿਗੁਰੂ ਪਾਰ ਬ੍ਰਹਮ ਨੇ ਦੱਸਿਆ, ਉਹ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹਾ ਕਿ ਮਾਤ ਲੋਕ ਵਿੱਚ ਮੇਰੀ ਤੂੰ ਪੂਜਾ ਕਰਵਾਉਣੀ ਹੈ, ਸਾਰੇ ਮੇਰੀ ਪੂਜਾ ਕਰਨ ਔਰ ਲੋਕ ਜਿਹੜੇ ਨੇ ਕੁਰਾਹੇ ਪਏ ਹੋਏ ਹਨ, ਇਸ ਕਰਕੇ ਤੂੰ ਸਾਰਿਆਂ ਨੂੰ ਸਿਮਰਨ ਵਾਹਿਗੁਰੂ ਦਾ ਨਾਮ ਜਪਾਉਣਾ ਹੈ ਔਰ ਸਾਰਿਆਂ ਨੂੰ ਵਾਹਿਗੁਰੂ ਦੇ ਨਾਮ ਬਾਰੇ ਦੱਸਣਾ ਹੈ। ਇਸ ਦਸ਼ਾ ਵਿੱਚ ਵਾਹਿਗੁਰੂ ਨੇ ਗੋਬਿੰਦ ਜੀ ਨੂੰ ਹੁਕਮ ਦਿੱਤਾ, ਕਿਉਂਕਿ ਉਦੋਂ ਲੋਕ ਜਿਹੜੇ ਨੇ ਕੁਰਾਹੇ ਪਏ ਸਨ। ਚਿੱਤ ਨਾ ਭਇਓ ਮਮ ਆਵਨ ਕੋ, ਕਹਿੰਦੇ ਮੇਰਾ ਚਿੱਤ ਹੀ ਨਹੀਂ ਕਰਦਾ ਸੀ ਮੇਰਾ ਇਸ ਸੰਸਾਰ ਵਿੱਚ ਆਉਣ ਦਾ, ਕਿ ਮੇਰੀ ਸੁਰਤੀ ਇਤਨੀ ਉਸ ਮਾਲਕ ਨਾਲ ਜੁੜੀ ਹੋਈ ਸੀ ਚਰਨਾਂ ਵਿੱਚ। ਮਾਤ ਲੋਕ ਵਿੱਚ ਮੇਰਾ ਦਿਲ ਨਹੀਂ ਕਰਦਾ ਸੀ ਕਿ ਮੈਂ ਮਾਤ ਲੋਕ ਵਿੱਚ ਜਾਵਾਂ, ਪਰ ਉਸ ਮਾਲਕ ਦਾ ਹੁਕਮ ਹੋਇਆ, ਉਸ ਮਾਲਕ ਦੇ ਹੁਕਮ ਨਾਲ ਮੰਨਣਾ ਹੋਇਆ, ਮੈਨੂੰ ਮਾਤ ਲੋਕ ਵਿੱਚ ਆਉਣਾ ਪਿਆ। ਉਸ ਵਾਹਿਗੁਰੂ ਨੇ, ਪਾਰ ਬ੍ਰਹਮ ਨੇ ਦੱਸਿਆ ਕਿ ਲੋਕ ਕੁਰਾਹੇ ਪਏ ਹੋਏ ਹਨ, ਕਿ ਕੋਈ ਪੂਜਾ ਨਹੀਂ ਕਰਦਾ, ਕੋਈ ਪਾਠ ਨਹੀਂ ਰਿਹਾ, ਕੋਈ ਕੁਛ ਨਹੀਂ ਰਿਹਾ, ਆਪਸ ਵਿੱਚ ਲੜਾਈਆਂ, ਝਗੜੇ, ਫਸਾਦ, ਬੜਾ ਬੁਰਾ ਹਾਲ ਹੈ।
ਬਹੁਤ ਦੁਨੀਆ ਕਲਯੁੱਗ ਵਿੱਚ ਬੁਰੇ ਪਾਸੇ ਚੱਲ ਰਹੀ ਹੈ, ਉੱਥੇ ਜਾ ਕੇ ਉਹਨਾਂ ਨੂੰ ਵਾਹਿਗੁਰੂ ਦਾ ਸਤਿਨਾਮ ਦਾ ਚੱਕਰ ਚਲਾਉਣਾ ਔਰ ਵਾਹਿਗੁਰੂ ਨਾਲ ਜੋੜਨਾ, ਸਿਮਰਨ ਨਾਲ ਜੋੜਨਾ। ਮੈਂ ਆਪਣਾ ਸੁਤ ਤੋਹੇ ਨਿਵਾਜਾਂ, ਪੰਥ ਪ੍ਰਚਾਰ ਕਰੋ ਕਰ ਸਾਜਾ। ਜਹਾਂ ਤਹਾਂ ਤੇ ਧਰਮ ਚਲਾਇਓ ਔਰ ਕਵਸ ਕਰਨ ਤੇ ਲੋਕ ਹਟਾਇਓ। ਕਹਿੰਦੇ ਨੇ ਮੈਂ ਤੈਨੂੰ ਆਪਣਾ ਸਭ ਕੁਛ ਨਿਵਾਜ ਕੇ ਤੈਨੂੰ ਮੈਂ ਭੇਜ ਰਿਹਾ ਹਾਂ, ਆਪਣਾ ਸਭ ਕੁਛ ਦੇ ਕੇ ਤੈਨੂੰ ਨਿਵਾਜਦਾ ਹਾਂ, ਤੇਰੇ ਅੱਗੇ ਮੇਰੀ ਨਿਵਾਜਦਾ ਹਾਂ, ਤੈਨੂੰ ਮੈਂ ਭੇਜਦਾ ਹਾਂ ਕਿ ਪੰਥ ਚਲਾਓ। ਜਹਾਂ ਤਹਾਂ ਪਾਪ ਵਧੇ ਹੋਏ ਹਨ, ਉੱਥੇ ਪੰਥ ਚਲਾਓ, ਧਰਮ ਚਲਾਓ, ਧਰਮ ਦਾ ਪੰਥ ਚਲਾਓ, ਕਿਉਂਕਿ ਲੋਕ ਕੁਰਾਹੇ ਪਏ ਹੋਏ ਹਨ। ਮੈਂ ਸ਼ਕਤੀ ਬਖਸ਼ਦਾ ਹਾਂ, ਨਵਾਂ ਪੰਥ ਚਲਾਵੋ, ਧਰਮ ਦਾ ਪ੍ਰਚਾਰ ਕਰੋ। ਔਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਫਿਰ ਉੱਤਰ ਦਿੱਤਾ, ਠਾਢ ਭਇਓ ਮੈਂ ਜੋਰ ਕਰ, ਬਚਨ ਕਰਾਂ ਸਿਰ ਨਿਆਏ। ਪੰਥ ਚਲੇ ਤਬ ਜਗਤ ਮੈਂ, ਜਬ ਤੁਮ ਹੋਏ ਸਹਾਇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉੱਤਰ ਦਿੱਤਾ, ਕਹਿੰਦੇ ਤੁਹਾਡੀ ਆਗਿਆ ਨਾਲ, ਤੁਹਾਡੇ ਪ੍ਰੇਮ ਨਾਲ, ਤੁਹਾਡੀ ਚਰਨਾਂ ਦੀ ਓਟ ਨਾਲ, ਤੁਹਾਡੇ ਆਸਰੇ ਨਾਲ, ਤੁਹਾਡੇ ਹੁਕਮ ਨਾਲ ਹੀ ਮੈਂ ਸਿਰ ਜੋੜ ਕੇ ਨਿਮਰਤਾ ਸਹਿਤ ਪ੍ਰਾਰਥਨਾ ਕਰਦਾ ਹਾਂ ਕਿ ਜਿਸ ਤਰ੍ਹਾਂ ਤੁਸੀਂ ਚਾਹੁੰਦੇ ਹੋ, ਜਿਸ ਤਰ੍ਹਾਂ ਤੁਹਾਡੀ ਆਗਿਆ ਹੈ, ਸਭ ਕੁਝ ਉਸੇ ਤਰ੍ਹਾਂ ਹੀ ਹੋਏਗਾ ਤੁਹਾਡੀ ਕਿਰਪਾ ਨਾਲ। ਪੰਥ ਚਲੇ ਤਬ ਜਗਤ ਮੇਂ, ਜਬ ਤੁਮ ਹੋਏ ਸਹਾਇ। ਜਦੋਂ ਤੁਹਾਡਾ ਸਹਾਰਾ ਹੋਏਗਾ, ਤੇਰੀ ਟੇਕ ਹੋਏਗੀ, ਤੇਰਾ ਹੁਕਮ ਹੋਏਗਾ, ਤੇਰੀ ਆਗਿਆ ਹੋਏਗੀ, ਜਿਸ ਤਰ੍ਹਾਂ ਹੇ ਵਾਹਿਗੁਰੂ, ਹੇ ਪਰਮਾਤਮਾ, ਤੂੰ ਜਿਸ ਤਰ੍ਹਾਂ ਦਾ ਪੰਥ ਲੋੜਦਾ ਹੈ ਚੱਲੇ, ਉਸ ਤਰ੍ਹਾਂ ਹੀ ਦੀ ਜਗਤ ਵਿੱਚ ਤੇਰਾ ਪੰਥ ਚੱਲੇਗਾ, ਉਸੇ ਤਰ੍ਹਾਂ ਹੀ ਚੱਲੇਗਾ। ਤੁਸੀਂ ਸਹਾਇਤਾ ਕਰੋਗੇ, ਜ਼ਰੂਰ ਜਗਤ ਵਿੱਚ ਪੰਥ ਚੱਲੇਗਾ। ਔਰ ਇਹ ਜਿਹੜੇ ਲੋਕ ਜਿਹੜੇ ਹਨ, ਉਹ ਵਾਹਿਗੁਰੂ ਪਰਮਾਤਮਾ ਨੇ ਦੱਸਿਆ ਕਿ ਲੋਕ ਜਿਹੜੇ ਨੇ ਬੜੇ ਤ੍ਰਿਸ਼ਨਾਖੋਰ, ਆਪਸ ਵਿੱਚ ਲੜ ਲੜ ਮਰਦੇ ਹਨ। ਕੋਈ ਸਿਮਰਨ ਨਹੀਂ, ਕੋਈ ਬੰਦਗੀ ਨਹੀਂ। ਧੀਆਂ ਦਾ ਵਪਾਰ ਕਰਦੇ ਹਨ, ਧੀਆਂ ਵਿੱਚ ਕੰਨਿਆ ਵੇਚੀਆਂ ਜਾਂਦੀਆਂ ਹਨ, ਉਹਨਾਂ ਦਾ ਬੁਰਾ ਹਾਲ ਹੁੰਦਾ ਹੈ। ਫਿਰ ਜਦੋਂ ਉਹ ਦੇਖਦੇ ਕਿ ਕੰਨਿਆ ਦਾ ਬੁਰਾ ਹਾਲ ਹੈ, ਛੋਟੀਆਂ ਛੋਟੀਆਂ ਕੰਨਿਆਂ ਨੂੰ ਵੇਚ ਦਿੰਦੇ ਹਨ। ਆਰਥਿਕ, ਸਮਾਜਿਕ ਸਭ ਬੜੀ ਬੁਰੀ ਹਾਲਤ ਹੈ। ਲੋਕ ਜਿਹੜੇ ਨੇ ਹਬਸ਼ੀ ਬਣੇ ਹੋਏ ਹਨ।